ਹਾਂਜੀ ਬਾਬਿਓ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਕਬੂਤਰ ਸੈੱਟ ਨੇ ਵੀ ਤੁਹਾਡੇ ਸਾਰਿਆਂ ਦੇ ਤੇ ਠੀਕ ਹੋਣਗੇ ਹਨਾ ਜਾਨਵਰ ਪੰਛੀ। ਤੇ ਅੱਜ ਕੱਲ ਉਡਾਏ ਨਹੀਂ ਹੈਗੇ ਯਾਰ ਜਾਨਵਰ ਹਨਾ, ਤੁਹਾਨੂੰ ਪਤਾ ਚਿੱਟੀਆਂ ਵਾਲੀ ਦੀ ਯਾਦ 'ਚ ਜਿਵੇਂ ਮਰਜ਼ੀ ਕਹਿ ਲਓ ਹਨਾ, ਵਿਚਾਰੀ ਚਿੱਟੀਆਂ ਵਾਲੀ ਆਪਣੇ ਤੋਂ ਵਿਛੜ ਗਈ, ਉਹਦੇ ਕਰਕੇ ਨੀ ਉਡਾਏ ਯਾਰ ਜਾਨਵਰ ਯਾਰ ਹਨਾ। ਆ ਗਿਆ ਬਈ ਆਈ ਕਾਲਾ ਚੀਨਾ ਜਿਹਾ, ਚੱਲ ਕੋਈ ਨਾ ਬਾਈ ਜਾਣ ਦੋ। ਆ ਬੱਚੇ ਨੂੰ ਆਪਾਂ ਬਹਾਵਾਂਗੇ ਬਈ, ਠੀਕ ਆ, ਵੀ ਉਹਨਾਂ ਨੀ ਮਾਰਦੇ ਇਹਨਾਂ ਨੂੰ, ਮਾੜਾ ਜਿਹਾ ਹਲਕਾ ਜਿਹਾ ਛੱਡਾਂਗੇ, ਤੁਹਾਨੂੰ ਦਿਖਾਉਣਾ ਖੜ ਜਾ ਇੱਕ ਮਿੰਟ। ਲਓ ਜੀ, ਇਹਨੂੰ ਇਹ ਹਾਂ ਐਂ ਜੇ ਮਾੜਾ ਜਿਹਾ ਸੁੱਟਣਾ, ਇਸ ਤੋਂ ਬਾਅਦ ਇੱਥੋਂ ਉਡਾ ਦੇਣਾ। ਚਲੋ ਮੁੰਡਿਆ, ਹੂੰ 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 ਇੱਕ ਆ ਗਿਆ ਕਾਲਾ ਚੀਨਾ, ਠੀਕ ਆ ਬਾਈ। ਲਓ ਜੀ, ਆ ਬਹਿ ਗਏ ਛਤਰੀ ਤੇ ਤਿੰਨੇ, ਹੋਰ ਕਿਹੜਾ ਛੱਡੀਏ? ਨੀਲੀ ਵੀ ਕੋਈ ਨਾ ਕੱਢਦੇ ਆ ਬਈ ਯਾਰ, ਖੜ ਜਾ, ਪੱਠਾ ਦੇਖੀਏ ਪਹਿਲਾਂ ਇਹਦੀਆਂ ਕੰਨੀਆਂ ਜੀਆਂ। ਲਓ ਜੀ ਬਾਬਾ, ਆਹ ਦੇਖ ਲਓ ਬਈ ਇਹਦੀਆਂ ਕੰਨੀਆਂ, ਠੀਕ ਆ, ਪੱਠੇ ਦੀਆਂ। ਕਬੂਤਰ ਬਣ ਗਿਆ ਊਂ ਤਾਂ ਇਹ। ਆਹ ਦੇਖੋ ਬਈ, ਆਹੀ ਕੰਨੀ ਰਹਿ ਗਈ ਬਸ, ਠੀਕ ਹੈ, ਆਹ ਐਂਡਲੀ ਇਹੀ ਨਹੀਂ ਪਤੰਦਰ ਦੀ ਪੂਰੀ ਹੋਣ ਚਾਹੁੰਦੀ ਹਨਾ। ਇੱਧਰ ਵੀ ਸ਼ਾਇਦ, ਹਾਂ ਇੱਧਰ ਵੀ ਆਹੀ ਰਹਿ ਗਿਆ, ਦੇਖੋ ਆਹ ਦੇਖੋ ਲਾਸਟਲੀ ਹਨਾ। ਬਾਕੀ ਕਬੂਤਰ ਸੈੱਟ ਆ ਹੁਣ, ਠੀਕ ਆ, ਬਾਕੀ ਓਕੇ ਰਿਪੋਰਟ ਆ ਜਮਾਂ, ਠੀਕ ਆ ਬਈ। ਤੇ ਬਾਕੀ ਜੋੜਾ ਬੈਠਾ ਇੱਧਰ, ਨੀਲੀ ਬੈਠੀ ਆ, ਰੱਤਾ ਵਿਹਲਾ ਬੈਠਾ ਆਪਣੇ ਲਵੇ, ਸ਼ਾਹ ਖਾਈ ਵਿਚਾਰਾ ਬੱਚੇ ਨੂੰ ਉਹ ਤੇ ਹੋ ਗਿਆ। ਚਲੋ ਕੋਈ ਨਾ ਬਈ, ਤੇ ਦਾਣੇ ਪਾ ਦਈਏ ਇਹਨਾਂ ਨੂੰ ਹੁਣ, ਬੱਚੇ ਬੁੱਚੇ ਨੂੰ ਦੇ ਦੇਣਗੇ ਹਨਾ। ਤੇ ਤੇ ਆਪਣਾ ਕੱਲ੍ਹ ਵਾਲਾ ਕੰਮ ਵੀ ਕਰੀ ਜਾਂਦੇ ਸੀਗੇ, ਠੀਕ ਹੈ। ਤੇ ਹਾਂ ਬਈ, ਆਹ ਮੋਟਰ ਹੀ ਕੱਢੀ ਸੀ ਕੱਲ੍ਹ, ਪਤਾ ਨਹੀਂ ਕੀ ਚੋਂ ਹਨਾ, ਇੱਥੇ ਲਾਵਾਂਗੇ ਆਪਾਂ ਔਰ ਇਹ ਵਧੀਆ ਨਾ ਗਰਮੀਆਂ ਦੇ ਵਿੱਚ ਹਵਾ ਲੱਗਿਆ ਕਰੂਗੀ, ਠੀਕ ਹੈ। ਇੱਧਰ ਜਾਲੀ ਵੀ ਪਈ ਆ, ਸਾਰਾ ਸਮਾਨ ਖਿਲਰਿਆ ਹੀ ਪਿਆ ਕੱਲ੍ਹ ਦਾ ਕੱਲ੍ਹ ਹੀ। ਲਓ ਜੀ ਬਾਬੂ, ਥੋੜ੍ਹਾ ਹਲੇ ਥੋੜ੍ਹੇ ਦਾਣੇ ਪਾ ਦਈਏ।
ਠੀਕ ਹੈ, ਇੰਨੇ ਕੁ ਦਾਣੇ ਪਾ ਕੇ ਇਸ ਤੋਂ ਬਾਅਦ ਫੇਰ ਖਾ ਲਾਂਗੇ। ਤੇ ਹਾਂ ਸੱਚ, ਕੱਲ ਰੰਗ ਜਿਹਾ ਬਣਾ ਕੇ ਦੇਖਿਆ ਸੀ ਦੂਸਰਾ, ਠੀਕ ਹੈ। ਉੱਥੇ ਨਾਲੇ ਚੋਂ ਸਮੈਲ ਜੀ ਬੜੀ ਯਾਰ ਗੰਦੀ ਮਾਰਦੀ, ਪਤਾ ਨਹੀਂ ਕੀ ਹੈ ਹਨਾ। ਉਹਦੇ ਕਰਕੇ ਮੈਂ ਕਿਹਾ ਰੰਗ ਬਣਾ ਕੇ ਦੇਖੀ, ਰੰਗ ਬਣੂਗਾ ਕਿ ਨਹੀਂ। ਰੰਗ ਤਾਂ ਬਣ ਗਿਆ ਬਈ ਹਨਾ। ਫੰਗ ਤੇ ਵੀ ਲਾ ਕੇ ਦੇਖਿਆ ਸੀਗਾ, ਦਿਖਾਉਣਾ ਤੁਹਾਨੂੰ। ਫੰਗ ਵੀ ਇੱਥੇ ਹੀ ਪਿਆ ਹੋਣਾ, ਡਿੱਗ ਗਿਆ। ਆ ਸੀਗਾ, ਆ ਸੀ ਬਈ, ਠੀਕ ਆ। ਤੇ ਕੋਈ ਨਾ ਵੀ ਲਾਵਾਂਗੇ ਰੰਗ ਜਾਨਵਰਾਂ ਦੇ। ਤੇ ਹੁਣ ਮਾਰ ਦਈਏ ਇਹਨਾਂ ਦੀ ਛਾਤਰੀ ਭੜਕਾ ਕੇ। ਮੈਂ ਤਾਂ ਲਵੇ ਆਉਣੇ ਲੱਗਾ ਸੀ, ਤਾਂ ਉੱਡੀ ਗਏ ਪਹਿਲੀ। ਇੱਕ ਤਾਂ ਉੱਡੇ ਗਿਆ ਬਈ, ਉਹ ਹੋ ਜਾਂਦਾ। ਚਲੋ ਕੋਈ ਨਾ, ਦੂਸਰੀ ਵੀ ਉਡਾਈਏ। ਤੇ ਹੁਣ ਉਡਾਉਣੇ ਤਾਂ ਪੈਣੇ ਹੀ ਹਨਾ ਬਈ ਯਾਰ, ਹੁਣ ਇਹ ਚਿੱਟੀਆਂ ਵਾਲੀ ਕਰਕੇ ਕੱਲ ਬਸ। ਚਲੋ ਇਹਨਾਂ ਨੂੰ ਮਾਰੀ ਓਲਾ ਬਈ ਬਾਬੇ, ਉਹ ਲਾ ਕੇ ਜਾਨਵਰ ਬਈ ਉੱਚੇ, ਠੀਕ ਆ। ਆ ਕਾਲਾ ਚੀਨਾ ਵੀ ਆ ਫਿਰਦਾ, ਇਹ ਅੱਡ ਕਿਉਂ ਫਿਰਦਾ ਇਹਨਾਂ ਤੋਂ? ਕੀ ਚੱਕਰ ਪੈ ਗਿਆ ਇਹਨੂੰ? ਆ ਫਿਰਦਾ ਲੈ। ਇਹ ਦੂਸਰੇ ਆ ਫਿਰਦੇ ਬਈ, ਠੀਕ ਹੈ। ਡੱਬਾ ਜਿਹਾ ਤੇ ਛਟਾ ਜਿਹਾ ਤੇ ਐਂਡ ਕਾਲਾ ਚੀਨਾ। ਮੈਂ ਕਹਿਣਾ ਯਾਰ ਡੱਬੀ ਨੂੰ ਵੀ ਉਡਾ ਕੇ ਦੇਖ ਲੈਂਦੇ ਆ ਕਿ ਨਹੀਂ, ਕੀ ਕਰੀਏ। ਚਲੋ ਕੋਈ ਨਾ ਵੀ ਦੇਖਦੇ ਆ, ਕਰਦੇ ਆ ਤੁਹਾਡੇ ਨਾਲ ਸ਼ੇਅਰ। ਕੀ ਬਾਬੇ, ਉਹ ਸਵੇਰੀ ਲੈ ਗਿਆ ਜੂ ਗੱਡੀ ਤੇ। ਕਿੱਧਰ ਜਾ ਰਹੇ ਆ ਬਾਈ? ਹੈ ਬਾਈ?
ਦੱਸੂ ਮੈਨੂੰ ਕਿੱਧਰ ਜਾਣਾ ਗੋਦੀ ਦੇ ਆ।
ਪਤਾ ਨਹੀਂ ਕਿੱਧਰ ਜਾਂਦੇ ਆ ਯਾਰ ਬਾਈ, ਘਰੇ ਜਾ ਕੇ ਦੇਖਦੇ ਆ। ਜਾਨਵਰ ਵੀ ਨੀ ਛੱਡਿਆ ਪੜਾ ਕੇ, ਠੀਕ ਹੈ। ਚੱਲਦੇ ਆ ਜਿੱਧਰੋਂ ਮਰਜ਼ੀ ਦੇਖਦੇ। ਤਾਂ ਲਓ ਜੀ ਬਾਬਿਓ ਬਈ ਜਾਨਵਰ ਤਾਂ ਆ ਗਏ ਦੋ ਹਨਾ। ਇਹ ਤਾਂ ਬੜੀ ਛੇਤੀ ਆ ਗਏ। ਆਪਾਂ ਗਏ ਗੱਡੀ ਤੇ ਜਾ ਗੇੜਾ ਕੱਢਿਆ, ਪਤਾ ਹੀ ਨਹੀਂ ਕਦੋਂ ਕਦੋਂ ਆ ਕੇ ਬਹਿ ਗਏ ਹਨਾ। ਚਿੱਟੀਆਂ ਵਾਲੇ ਦੇ ਬਗੈਰ ਇਹ ਵੀ ਨਹੀਂ ਉੱਡਦੇ ਵਿਚਾਰੇ ਹਨਾ। ਪਤਾ ਨਹੀਂ ਕੀ ਆਇਆ ਜਿਹੜਾ ਸਾਹਮਣੇ ਬੈਠਾ ਡੱਬਾ ਜਿਹਾ, ਤਾਂ ਇਹਦੇ ਮਨ 'ਚ ਤਾਂ ਇੱਕ ਹਿਸਾਬ ਦਾ ਡਰ ਬਹਿ ਗਿਆ ਬਾਈ ਬੈਰੀ ਦਾ, ਠੀਕ ਹੈ। ਉੱਡਣੋਂ ਹੀ ਹਟ ਗਿਆ ਜਮੀ ਬਈ ਹਨਾ। ਤੇ ਕੁਛ ਚਿੱਟੀਆਂ ਵਾਲੀ ਕਰਕੇ ਹਨਾ ਫਰਕ ਪੈਂਦਾ ਜਾਨਵਰ ਨਾਲ ਉੜਦੇ ਉੜਦੇ ਦੀ। ਹੁਣ ਕੱਲਾ ਉਹ ਫਿਰਦਾ ਉੜਦਾ ਬਈ ਚਿੱਟਾ, ਠੀਕ ਹੈ। ਆ ਕਮੈਂਟ ਆ ਫਿਰਦਾ ਬਈ, ਇਹੀ ਉੱਡ ਰਿਹਾ ਅਗਲਾ ਬਸ, ਦੋ ਬਹਿ ਗਏ। ਠੀਕ ਆ, ਆਹ ਦੇਖੋ ਟੱਪੇ ਮਾਰਦਾ ਫਿਰਦਾ। ਠੀਕ ਆ ਬਈ, ਦਾਣੇ ਦੂਰੀ ਯਾਰ ਪਾ ਦਈਏ ਸੱਚ, ਇੰਨੇ ਕੁ ਤਾਂ ਖਾ ਲਏ ਹੋਣਗੇ ਦਾਣੇ। ਹਾਂ ਖਾ ਗਏ, ਹੋਰ ਪਾਈਏ ਬਾਬੇ ਇਹਨੂੰ ਦਾਣੇ ਪਾ ਦਈਏ। ਤੇ ਇੱਕ ਗੱਲ ਆ ਹਨਾ, ਜਿਉਂਦੀ ਆਪਣੀ ਚਿੱਟੀਆਂ ਵਾਲੀ ਆਪਣੇ ਤੋਂ ਵਿਛੜੀ ਆ, ਠੀਕ ਆ, ਉਦੋਂ ਦਾ ਜਮਾਂ ਨੀ ਬਈ ਚਿੱਤ ਲੱਗ ਰਿਹਾ, ਨਾ ਕਬੂਤਰ ਉਡਾਉਣ ਦਾ, ਕਬੂਤਰ ਉਡਾਉਣ ਦਾ ਚਿੱਤ ਲੱਗ ਰਿਹਾ ਹਨਾ। ਬਸ ਕੱਲਾ ਐ ਵੀ ਦਾਣੇ ਪਾ ਕੇ ਆਪਦਾ ਕੰਮ ਕੁੰਮ ਕਰੀ ਜਾਈਏ, ਗੇਮ ਖੇਡ ਲਈਏ, ਬਸ ਫੋਨ ਚਲਾਈ ਜਾਈਏ, ਚਿੱਤ ਜਿਹਾ ਨਹੀਂ ਲੱਗ ਰਿਹਾ ਹਨਾ ਜਿਉਂ ਦਾ ਚਿੱਟੀਆਂ ਵਾਲੀ ਦਾ ਹੋਇਆ ਆਪਣਾ। ਠੀਕ ਹੈ, ਚਲੋ ਕੋਈ ਨਾ, ਲੈ ਗਿਆ ਸੀ ਹੋ ਗਿਆ ਆਪਣੇ ਨਾਲ ਭਾਈ, ਕੀ ਕਰ ਸਕਦੇ ਹੁਣ। ਠੀਕ ਹੈ, ਕਈ ਕਹਿੰਦੇ ਬੈਰੀ ਲੈ ਗਈ ਹੋਣੀ ਹਨਾ, ਬਾਜ ਬੂਜ, ਚਾਂਸ ਤਾਂ ਬਹੁਤ ਹੈ, ਕੀ ਕੀ ਕਰੀਏ, ਉੜਦੇ ਜਾਨਵਰ ਦੇ ਉੱਤੇ ਚਾਂਸ ਬਹੁਤ ਨੇ, ਬੈਰੀ ਬਾਜ ਹਨਾ, ਭੱਜ ਗਈ ਪਾਸੇ ਪਿੰਡ ਬਹਿ ਗਈ, ਇੱਥੇ ਬੈਠਾ ਹਨਾ, ਕੁਛ ਵੀ। ਲਓ ਜੀ ਬਾਬਾ, ਦੂਸਰਾ ਬੱਚਾ ਬਹਿ ਗਿਆ ਪਾਸੇ ਯਾਰ, ਉਹ ਬਹਿ ਗਿਆ ਸਾਹਮਣੇ, ਉਹ ਬੈਠਾ ਲੈ। ਇਹਨਾਂ ਨੂੰ ਚੱਕਰ ਪਤਾ ਨਹੀਂ ਕੀ ਆ ਯਾਰ, ਅੱਜ ਬਾਹਲੀ ਉਹ ਹੋ ਰਹੇ ਨੇ ਹਨਾ ਇਹ ਤਾਂ। ਤੇ ਇੱਧਰੋਂ ਖਾਈ ਜਾਂਦੇ, ਚਾਹ ਪੀ ਜਾਂਦੇ, ਪਕੌੜੀਆਂ ਖਾਈ ਜਾਂਦੇ। ਬੱਚਾ ਵੀ ਆ ਗਿਆ ਬਈ ਜਿਹੜਾ ਕੋਠੇ ਤੇ ਬਹਿ ਗਿਆ ਤੀ। ਅੱਜ ਬੱਚੇ ਡਰੇ ਡਰ ਕੇ ਉੱਡੇ ਨੇ ਹਨਾ, ਡਰੇ ਹੋਏ ਨੇ ਦੋ ਦਿਨਾਂ ਦੇ। ਠੀਕ ਆ ਬਾਬੇ, ਠੀਕ ਆ ਬਾਈ, ਬੱਚੇ ਪਤਾ ਨਹੀਂ ਕਿਉਂ ਡਰੇ ਹੋਏ ਨੇ ਕਿਸੇ ਗੱਲ ਨੂੰ। ਠੀਕ ਆ, ਚਲੋ ਕੋਈ ਨਾ, ਲਾਉਣੇ ਇਹਨਾਂ ਨੂੰ ਨੀਚੇ ਕਰਦੇ ਆ ਤੁਹਾਡੇ ਨਾਲ ਸ਼ੇਅਰ, ਦਾਣੇ ਦੂਣੇ ਖਾ ਲੈਣਗੇ ਹਨਾ। ਲਓ ਬਾਬੇ, ਬੱਚੇ ਲਾਤੇ, ਅੰਦਰ ਵੀ ਕਰਤੇ। ਠੀਕ ਹੈ, ਤੇ ਛਾਤਰੀ ਰੱਖਦੀ ਬਈ ਇੱਥੇ ਹੀ ਬਸ, ਦਾਣੇ ਪਏ ਨੇ, ਦਾਣੇ ਖਾ ਲੈਣਗੇ। ਠੀਕ ਹੈ, ਤੇ ਅੱਜ ਮਾੜਾ ਜਿਹਾ ਸਾਡਾ ਪ੍ਰੋਗਰਾਮ ਭਖੂਗਾ, ਦਿਖਾਉਣਾ ਹੁਣ ਕੰਮ ਚੱਲੂ ਬਈ, ਦੂਰ ਰਾਣਾ, ਠੀਕ ਆ। ਸਮਝ ਹੀ ਗਏ ਹੋਵੋਗੇ ਰਗੜੇ ਵਾਲਾ, ਠੀਕ ਆ। ਚੱਲਦੇ ਆ, ਕੋਈ ਨਾ, ਦੇਖਦੇ ਆ ਹਨਾ, ਜੇ ਮਾੜੀ ਕਲਿੱਪ ਸ਼ੂਟ ਕਰਾਂਗੇ, ਚਲ ਕੋਈ ਨਾ। ਤੇ ਚਲੋ ਵੀ ਕਰਦੇ ਹੁਣ ਸ਼ੇਅਰ ਕੋਈ ਗੱਲਬਾਤ, ਠੀਕ ਆ। ਤੇ ਗੇਟ ਗੂਟ ਖੋਡਾ ਖੜਾ ਦੇਖਦੇ ਆ ਕੱਲ ਤੱਕ ਜੀ। ਬਾਬੇ ਬਈ ਦਾਣੇ ਪਾ ਦਈਏ ਹੱਥ ਹੁੰਦੇ, ਠੀਕ ਆ। ਲਓ ਬਈ, ਠੀਕ ਆ। ਬਸ ਅੱਜ ਦੇ ਵਲੋਗ 'ਚ ਬਈ ਇਹੀ ਸੀਗਾ ਨਾ। ਕੱਲ ਨੂੰ ਮਿਲਦੇ ਆ ਕਿਸੇ ਨਵੇਂ ਵਲੋਗ ਦੇ ਨਾਲ। Bye bye.